ਹੈਲੋ ਦੋਸਤੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਤੁਹਾਨੂੰ ਇੱਕ ਬਚਪਨ ਦੀਆਂ ਛੋਟੀਆਂ-ਛੋਟੀਆਂ ਬੋਲੀਆਂ, ਜਿਹੜੀਆਂ ਅਸੀਂ ਕਿੱਕਲੀ ਪਾਉਂਦੀਆਂ, ਬਚਪਨ 'ਚ ਕਿੱਕਲੀ ਪਾਉਂਦੇ ਗਾਉਂਦੇ ਹੁੰਦੇ ਸੀ, ਉਹ ਛੋਟੀਆਂ-ਛੋਟੀਆਂ ਸੁਣਾਉਂਦੀ ਹਾਂ ਤੁਹਾਨੂੰ। ਬਹੁਤ ਛੋਟੀਆਂ-ਛੋਟੀਆਂ ਹੈਗੀਆਂ, ਉਹ ਸੁਣਾਉਂਦੀ ਹਾਂ ਤੁਹਾਨੂੰ। ਉਮੀਦ ਹੈ ਪਸੰਦ ਕਰੋਗੇ ਪਹਿਲਾਂ ਵਾਂਗ। ਪਸੰਦ ਆਈਆਂ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਔਰ ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਪਲੀਜ਼। ਚਲੋ, ਸੁਣਾਉਂਦੀ ਹਾਂ ਤੁਹਾਨੂੰ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਦੋਸਤੋ, ਇਹ ਛੋਟੀਆਂ-ਛੋਟੀਆਂ ਮਤਲਬ ਬੋਲੀਆਂ ਕਹਿ ਲਓ, ਚਾਹੇ ਕੁਛ ਕਹਿ ਲਓ, ਅਸੀਂ ਛੋਟੇ-ਛੋਟੇ ਬੱਚੇ ਕਿੱਕਲੀ ਪਾਉਂਦੇ ਹੋਏ ਇਸ ਤਰ੍ਹਾਂ ਮਤਲਬ ਕਰਦੇ ਹੁੰਦੇ ਸੀ। ਕੋਰੀ ਕੋਰੀ ਕੁੰਡੀ ਵਿੱਚ ਮਿਰਚਾਂ ਰਗੜਾਂ, ਕੋਰੀ ਕੋਰੀ ਕੁੰਡੀ ਵਿੱਚ ਮਿਰਚਾਂ ਰਗੜਾਂ, ਸਹੁਰੇ ਦੀ ਅੱਖ ਵਿੱਚ ਪਾ ਦਿੰਨੀ ਆਂ, ਘੁੰਡ ਕੱਢਣੇ ਦਾ ਰੇੜਕਾ ਮੁਕਾ ਦਿੰਨੀ ਆਂ, ਘੁੰਡ ਕੱਢਣੇ ਦਾ ਰੇੜਕਾ ਮੁਕਾ ਦਿੰਨੀ ਆਂ, ਨੀ ਘੁੰਡ ਕੱਢਣੇ ਦਾ ਰੇੜਕਾ ਮੁਕਾ ਦਿੰਨੀ ਆਂ। ਕਚੀ ਕਚੀ ਖੂਹੀ ਵਿੱਚ ਘੁੱਗੀਆਂ ਦਾ ਜੋੜਾ, ਕਚੀ ਕਚੀ ਖੂਹੀ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਮਰ ਗਈ, ਪੈ ਗਿਆ ਵਿਛੋੜਾ, ਇੱਕ ਘੁੱਗੀ ਮਰ ਗਈ, ਪੈ ਗਿਆ ਵਿਛੋੜਾ। ਕਚੀ ਕਚੀ ਖੂਹੀ ਵਿੱਚ ਘੁੱਗੀਆਂ ਦਾ ਜੋੜਾ, ਕਚੀ ਕਚੀ ਖੂਹੀ ਵਿੱਚ ਘੁੱਗੀਆਂ ਦਾ ਜੋੜਾ। ਘੁੱਗੀ ਨੇ ਮਾਰੀ ਚੀਕ, ਰੰਗ ਮੇਰਾ ਬਦਲ ਗਿਆ, ਮਲ ਮਲ ਹੋ ਗਈ ਛੀਂਟ, ਰੰਗ ਮੇਰਾ ਬਦਲ ਗਿਆ, ਮਲ ਮਲ ਹੋ ਗਈ ਛੀਂਟ, ਰੰਗ ਮੇਰਾ ਬਦਲ ਗਿਆ। ਘੁੱਗੀ ਨੇ ਮਾਰੀ ਚੀਕ, ਰੰਗ ਮੇਰਾ ਬਦਲ ਗਿਆ। ਕਿੱਕਰਾਂ ਵੀ ਲੰਘ ਗਈਆਂ, ਬੇਰੀਆਂ ਵੀ ਲੰਘ ਗਈਆਂ, ਕਿੱਕਰਾਂ ਵੀ ਲੰਘ ਗਈਆਂ, ਬੇਰੀਆਂ ਵੀ ਲੰਘ, ਲੰਘਣੇ ਨੂੰ ਰਹਿ ਗਏ ਤੂਤ, ਜਦ ਮੇਰੀ ਸੱਸ ਮਰ ਗਈ। ਲੰਮੀ ਮਾਰਾਂ ਕੂਕ, ਲੈ ਮੇਰੀ ਸੱਸ ਮਰ ਗਈ, ਲੰਮੀ ਮਾਰਾਂ ਕੂਕ, ਜਦ ਮੇਰੀ ਸੱਸ ਮਰ ਗਈ।
ਬੂਹੇ ਦੇ ਪਿੱਛੇ ਸੁਰਮਾ ਪਾਵਾਂ, ਬੂਹੇ ਦੇ ਪਿੱਛੇ ਸੁਰਮਾ ਪਾਵਾਂ, ਉੱਪਰੋਂ ਆ ਗਿਆ ਤਾਇਆ, ਰੋ ਰੋ ਕੱਢ ਸੁੱਟਿਆ। ਬੜੇ ਸ਼ੌਕ ਨਾਲ ਪਾਇਆ, ਰੋ ਰੋ ਕੱਢ ਸੁੱਟਿਆ। ਬੜੇ ਸ਼ੌਕ ਨਾਲ ਪਾਇਆ, ਰੋ ਰੋ ਕੱਢ ਸੁੱਟਿਆ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਦੋ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਮਾਪੇ। ਦੋ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਮਾਪੇ। ਦੋ ਵੀਰ ਰੱਬ ਨੇ ਦਿੱਤੇ, ਛੋਟਾ ਮੁਣਸ਼ੀ ਵੱਡਾ ਪਟਵਾਰੀ। ਦੋ ਵੀਰ ਰੱਬ ਨੇ ਦਿੱਤੇ, ਛੋਟਾ ਮੁਣਸ਼ੀ ਵੱਡਾ ਪਟਵਾਰੀ। ਪੰਜ ਵੀਰ ਮੱਸਿਆ ਚੱਲੇ, ਪੱਗਾਂ ਖੱਟੀਆਂ ਤੇ ਦੇਖਣ ਜੱਟੀਆਂ। ਪੰਜ ਵੀਰ ਮੱਸਿਆ ਚੱਲੇ, ਪੱਗਾਂ ਕਾਲੀਆਂ ਤੇ ਦੇਖਣ ਸਾਲੀਆਂ। ਪੰਜ ਵੀਰ ਮੱਸਿਆ ਚੱਲੇ, ਪੱਗਾਂ ਕਾਲੀਆਂ ਤੇ ਦੇਖਣ ਸਾਲੀਆਂ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਜਾਂਦੇ, ਸਰਵਣ ਵੀਰ ਕੁੜੀਓ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਜਾਂਦੇ, ਸਰਵਣ ਵੀਰ ਕੁੜੀਓ। ਓ ਵੀਰ ਮੇਰਾ ਕੁੜੀਓ, ਜਿਹੜਾ ਮੋਰਲੀ ਗੱਡੀ ਦਾ ਬਾਬੂ। ਓ ਵੀਰ ਮੇਰਾ ਕੁੜੀਓ, ਜਿਹੜਾ ਮੋਰਲੀ ਗੱਡੀ ਦਾ ਬਾਬੂ। ਸਹੁਰੇ ਕਰਾਂ ਵੇ ਵੀਰਾ ਸਰਦਾਰੀ, ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾ ਵੇ ਮਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾ ਵੇ ਮੁਰੱਬੇ ਵਾਲਿਆ। ਦੋਸਤੋ, ਐਦਾਂ ਦੀਆਂ ਛੋਟੀਆਂ ਛੋਟੀਆਂ ਬੋਲੀਆਂ ਅਸੀਂ ਪਾਉਂਦੇ ਹੁੰਦੇ ਸੀ। ਬੋਲੀਆਂ ਕਹਿ ਲਓ, ਕਿੱਕਲੀ ਪਾਉਂਦੇ ਹੁੰਦੇ ਸੀ, ਕਿੱਕਲੀ। ਇਹ ਸਾਰੀਆਂ ਕਿੱਕਲੀ ਦੀਆਂ ਬੋਲੀਆਂ ਛੋਟੀਆਂ ਹੁੰਦੀਆਂ, ਗਿੱਧਾ ਨਹੀਂ ਪਾਉਂਦੀਆਂ ਸੀ, ਕਿੱਕਲੀ ਪਾਉਂਦੀਆਂ ਸੀ ਖੇਡਦੇ ਹੁੰਦੇ। ਇਹ ਪਤਾ ਨਹੀਂ ਹੁੰਦਾ ਸੀ ਕਿ ਗੀਤ ਹੈ ਕਿ ਬੋਲੀਆਂ ਹੈ ਕਿ ਕੀ, ਬਸ ਇਸ ਤਰ੍ਹਾਂ ਕਰਦੇ ਰਹਿੰਦੇ ਸੀ। ਤੇ ਜੇ ਤੁਹਾਨੂੰ ਪਸੰਦ ਆਏ ਤੇ ਛੋਟੀਆਂ ਛੋਟੀਆਂ ਬੋਲੀਆਂ ਬੱਚਿਆਂ ਦੀਆਂ, ਉਹਨਾਂ ਨੂੰ ਮੰਗਣਾ ਮਤਲਬ ਪਾਉਂਦੇ ਸੀ। ਅਗਰ ਪਸੰਦ ਆਈਆਂ ਤੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਿਆ ਜੇ। ਤੇ ਫਿਰ ਮਿਲਾਂਗੇ ਵੱਡੀਆਂ ਬੋਲੀਆਂ ਦੇ ਨਾਲ, ਹੋਰ ਲੈ ਕੇ ਵੱਡੀਆਂ ਬੋਲੀਆਂ ਦੇ ਨਾਲ। ਤੇ ਫਿਰ ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਆ ਜੇ। Okay, bye bye.